ਕੋਈ ਗੱਡੀ ਨਹੀਂ, ਕੋਈ ਗੱਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੈਂਕੀ ਭੇਜ ਦੇਣਾ ਜੀ।
ਅੱਜ
ਤੇਲ ਪਵਾ ਦਿਓ।
ਨਹੀਂ, ਨਹੀਂ, ਕੋਈ ਨਹੀਂ ਵਾ ਸਰਪੰਚ ਸਾਹਿਬ। ਅੱਜ ਮਹਾਂਪੁਰਸ਼ਾਂ ਨੇ ਸਰਪੰਚ ਸਾਹਿਬ ਨੂੰ ਸੇਵਾ ਦਿੱਤੀ ਹੈ ਫਸਿਆ ਬੰਨ੍ਹ ਤੇ, ਜਿਹੜਾ ਸ੍ਰੀ ਚਮਕੌਰ ਸਾਹਿਬ ਦੇ ਨੇੜੇ। ਬਾਬਾ ਜੀ ਦਾ ਬਹੁਤ ਵੱਡਾ ਯੋਗਦਾਨ ਆ, ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ।
ਇੱਕ ਹੋਰ ਬੇਨਤੀ ਆ।
ਸਰਪੰਚ ਸਾਹਿਬ,
ਕਿਤੇ ਹੁਣ ਹੋਰ ਨਾ ਕਹਿ ਦਿਓ ਵੀ ਫਲਾਣੀ ਪਾਰਟੀ ਦਾ ਬੰਦਾ ਹੈ।
ਹਾਂਜੀ,
ਇਹ ਮਹਾਂਪੁਰਸ਼ਾਂ ਤੋਂ ਪੈਸੇ ਫੜ ਰਿਹਾ।
ਹਾਂਜੀ।
ਹੁਣ ਸੰਗਤ ਨੂੰ ਪਤਾ ਵੀ ਲੱਗ ਗਿਆ ਹੋਣਾ ਹੈ ਵੀ ਇਹ ਬੰਦਾ ਇੰਚਾਰਜ ਹੈ, ਸਾਂਭਦਾ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ।
ਇਹ ਕਿਸੇ ਪਾਰਟੀ ਦਾ ਨਹੀਂ, ਇਸ ਟਾਈਮ ਇਹ ਪੰਜਾਬ ਦਾ ਪੁੱਤ ਹੈ। ਆਹ ਨਾਲ ਪਿੰਡ ਆ, ਉੱਥੋਂ ਸਰਪੰਚ।
ਪਿੰਡ ਕਿਆ, ਨਾਲ ਘਰ ਆ ਜੀ, ਬਿਲਕੁਲ ਇਹਨਾਂ ਦਾ।
ਘਰ ਆ ਬੰਨ੍ਹ ਦੇ ਨਾਲ। ਇਹ ਤਾਂ ਆਪਣੀ ਜ਼ਮੀਨ ਬਚਾਉਣ ਲੱਗਿਆ ਬੰਦਾ। ਐਵੇਂ ਲੋਕਾਂ ਨੇ ਭੰਡ ਕੇ ਕੁਛ ਤੇ ਕੁਛ ਬਣਾਤਾ, ਐਵੇਂ ਨਹੀਂ ਕਿਰਦਾਰ ਕੁਸ਼ੀ ਕਰੀਦੀ। ਹੁਣ ਇਹ ਮਹਾਂਪੁਰਸ਼ਾਂ ਤੋਂ ਵੈਸੇ ਮਹਾਂਪੁਰਸ਼ ਸੇਵਾ ਦੇ ਰਹੇ ਨੇ ਹੈੱਡ ਦਰਬਾਰ ਟਿੱਬੀ ਸਾਹਿਬ ਰੋਪੜ ਵਾਲੇ। ਮਹਾਰਾਜ ਜੀ ਨੇ ਲੱਖ ਰੁਪਇਆ ਦਿੱਤਾ ਹੈ, ਇਹ ਚਾਹੇ ਤੇਲ ਦੇ ਵਿੱਚ ਲਾ ਲਿਓ ਭਾਈ, ਜਿੱਥੇ ਮਰਜ਼ੀ ਲਾਉਣ, ਉਹਦੇ ਵਾਸਤੇ ਨਾ ਬਸ ਲਾ ਲਿਓ ਇੱਥੇ। ਮਹਾਰਾਜ ਕਹਿੰਦੇ ਭਾਈ ਲੋਕਾਂ ਨੇ ਭੇਜੀ ਸੇਵਾ, ਸਾਰੀ ਕੋ ਪ੍ਰਵਾਨ ਹੋ ਗਿਆ ਨਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਰਪੰਚ ਸਾਹਿਬ, ਜਿਹੜੀ ਤੁਸੀਂ ਕਹਿੰਦੇ ਵੀ ਆਪਾਂ ਉਰੇ ਅਪੀਲ ਕਰਨੀ ਆ ਕੋਈ?
ਹਾਂ, ਕਰੋ। ਹਾਂਜੀ, ਸੰਗਤਾਂ ਨੂੰ ਜੀ ਪਹਿਲਾਂ ਤਾਂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਹੁਣ ਤੱਕ ਸਾਡੀ ਮਦਦ ਕਰੀ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ, ਬਹੁਤ ਸਾਰੀਆਂ ਸੰਸਥਾਵਾਂ ਆਈਆਂ ਤੇ ਬਹੁਤ ਸਾਰੇ ਨੌਜਵਾਨਾਂ ਦੇ ਜਿਹੜੇ ਕਮੇਟੀਆਂ ਬਣੀਆਂ, ਕਲੱਬ ਬਣੇ, ਉਹ ਵੀ ਸਾਡੇ ਕੋਲ ਪਹੁੰਚੇ। ਤੇ ਕਈਆਂ ਨੂੰ ਤਾਂ ਅਸੀਂ ਜਾਣਦੇ ਵੀ ਹੈ ਨਹੀਂ, ਤੇ ਚਲੋ ਸਾਰਿਆਂ ਦਾ ਜੀ, ਸਾਰੀ ਸੰਗਤ ਦੇ ਚਰਨਾਂ 'ਚ ਸਿਰ ਝੁਕਾ ਕੇ ਜੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਵਸਦੇ ਰੱਖ ਲਿਆ, ਨਹੀਂ ਤਾਂ ਇਹ ਪਿੰਡ ਰੁੜ੍ਹ ਜਾਣਾ ਸੀਗਾ। ਤੇ ਹੁਣ ਵੀ ਮੇਰੀ ਬੇਨਤੀ ਹੈ ਕਿ ਹੁਣ ਜਿਹੜੀ ਸਥਿਤੀ ਹੈ ਜੀ, ਕਾਫੀ ਹੱਦ ਤੱਕ ਆਪਣੀ ਕੰਟਰੋਲ 'ਚ ਆ ਗਈ ਹੈ। ਤੇ ਵੀਰ ਜਿਹੜੇ ਦੂਰੋਂ ਦੂਰੋਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਆਉਂਦੇ ਆ, ਤੇ ਉਹਨਾਂ ਨੂੰ ਬੇਨਤੀ ਹੈ ਕਿ ਵੀਰ ਜੀ ਵੀ ਆਪਾਂ ਇਸ ਕੰਮ ਨੂੰ ਥੋੜ੍ਹਾ ਹੋਲਡ ਕਰ ਲਈਏ। ਅਗਰ ਜ਼ਰੂਰਤ ਰੱਬ ਨਾ ਕਰੇ ਸਾਨੂੰ ਦੁਬਾਰੇ ਪਵੇ ਤਾਂ ਅਸੀਂ ਦੁਬਾਰੇ ਮੈਸੇਜ ਲਾਉਂਗੇ, ਪਰ ਫਿਲਹਾਲ ਦੀ ਘੜੀ ਸਥਿਤੀ ਜਿਹੜੀ ਠੀਕ ਹੈ। ਤੇ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਆ ਕਿ ਆਪਾਂ ਇਹਨੂੰ ਕੰਮ ਨੂੰ ਜਿਹੜਾ ਇੱਥੇ ਹੋਲਡ ਦੇ ਕਰ ਲਈਏ।
ਮਿੱਟੀ ਦੀ ਸੇਵਾ ਰੋਕੀ ਜਾਵੇ।
ਮਿੱਟੀ ਦੀ ਸੇਵਾ ਜਿਹੜੀ
ਮਿੱਟੀ ਦੀ ਸੇਵਾ ਰੋਕ ਲਓ ਜਦੋਂ ਹਲੇ ਹਾਲ ਫਿਲਹਾਲ।
ਫਿਲਹਾਲ।
ਜੇ ਲੋੜ ਪਈ ਤਾਂ ਦੱਸਾਂਗੇ। ਹਾਂ, ਹੱਥਾਂ ਵਾਲੀ ਸੇਵਾ ਦੀ ਲੋੜ ਹੈਗੀ ਆ।
ਉਹ ਹੈਗੀ ਹੈ ਜੀ।
ਉਹ ਵੀਰ ਭਰਾ ਜਿਹੜਾ ਕੋਈ ਸੇਵਾ ਕਰਨਾ ਚਾਹੁੰਦਾ, ਉਹ ਆਪਣੇ ਮੋਟਰਸਾਈਕਲ ਤੇ, ਗੱਡੀ ਜਿਵੇਂ ਮਰਜ਼ੀ ਆਵੇ ਤੇ ਉਹ ਹੱਥਾਂ ਵਾਲੀ ਸੇਵਾ ਕਰਾ ਜਾਵੇ। ਵੀ ਮਿੱਟੀ ਹਲੇ ਰੋਕ ਲਓ, ਮਿੱਟੀ ਸਾਡੇ ਕੋਲ ਸਟੋਰ ਬਹੁਤ ਹੋ ਗਈ ਇੱਥੇ, ਉਹ ਹਲੇ ਆਪਾਂ ਚੰਗੀ ਜਗ੍ਹਾ ਲੱਗ ਜਾਵੇ, ਕਿਤੇ ਐਵੇਂ ਚੌਂਕਾਂ 'ਚ ਪਈ ਰਹਿ ਜਾਵੇ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਵੀਰ ਜੀ, ਇੱਕ 5 ਵਜੇ ਤੋਂ ਬਾਅਦ ਬੇਨਤੀ ਹੈ ਜੀ, ਜਰੂਰ ਸੇਵਾਦਾਰ ਵੱਧ ਤੋਂ ਵੱਧ ਪਹੁੰਚਿਆ ਕਰੋ, ਸ਼ਾਮ ਨੂੰ ਸੰਗਤ ਘਟ ਜਾਂਦੀ ਹੈ।
ਅੱਜ ਧੁੱਪ ਹੋ ਗਈ, ਹੁਣ ਦਿਨ 'ਚ ਫੇਰ ਕੰਮ ਥੋੜ੍ਹਾ ਜਿਹਾ ਘੱਟ ਹੁੰਦਾ ਵੀ।
ਹਾਂਜੀ, ਹਾਂਜੀ, ਦਿਨ 'ਚ ਤਾਂ
ਹੁੰਦੀ ਆ ਸੰਗਤ, ਸ਼ਾਮ ਨੂੰ ਲੋੜ ਹੁੰਦੀ ਆ। ਕੱਲ੍ਹ ਜਿਵੇਂ ਜ਼ਿਆਦਾ ਲੋੜ, ਕੱਲ੍ਹ 20-25 ਜਣੇ ਹੀ ਰਹਿ ਗਏ ਸੀ ਅਸੀਂ, ਉਦੋਂ ਪਾਣੀ ਦਾ ਵੀ ਜ਼ੋਰ ਵਧਿਆ ਸੀਗਾ, ਹਨਾ, ਪਤਾ।
ਠੀਕ ਹੈ ਜੀ, ਸੇਵਾ ਆਪ ਬੇਨਤੀ ਪ੍ਰਵਾਨ ਕਰਿਓ ਜੀ।
ਸੋ ਵਾਹਿਗੁਰੂ ਖਾਲਸਾ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੇਵਾ ਦਿੱਤੀ ਆ, ਤੇ ਬਾਬਾ ਜੀ ਨੂੰ ਬੇਨਤੀ ਆ ਕਿ ਜਰੂਰ ਆਪਣੇ ਉਹ ਵੀ ਬਚਨ ਸਾਂਝੇ ਕਰਨ ਸੰਗਤ ਨਾਲ, ਕਿਉਂਕਿ ਬਹੁਤ ਦੂਰ ਦੂਰ ਤੱਕ ਸਾਰੇ ਪੰਜਾਬ ਦੇ ਵਿੱਚ ਕਿਆ, ਭਾਰਤ ਦੇ ਵਿੱਚ ਜਿੱਥੇ ਵੀ ਸੇਵਾ ਦੀ ਲੋੜ ਹੈ, ਬਾਬਾ ਜੀ ਪਹੁੰਚਦੇ ਨੇ ਤੇ ਸੇਵਾ ਕਰਦੇ ਨੇ।
ਸੁਖਬੀਰ ਜੀ।
ਬਾਬਾ ਜੀ।
ਗੁਰੂ ਰੂਪ ਸਾਧ ਸੰਗਤ ਜੀਓ, ਸਾਰੀ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਸਮੱਸਿਆ ਬਣੀ ਹੈ ਪੰਜਾਬ ਨੂੰ, ਪਹਿਲੀ ਵਾਰ ਨਹੀਂ ਬਣੀ। ਇੱਕ ਕਹਾਵਤ ਹੈ, ਪੰਜਾਬ ਤੇ ਜੰਮਿਆ ਨਿਤ ਨਵੀਆਂ ਮੁਹਿੰਮਾਂ।
ਸੋ ਪੰਜਾਬੀਆਂ ਨੇ ਅੱਜ ਕਰਕੇ ਦਿਖਾਤਾ ਕਿ ਸਾਡੇ ਜੇ ਵੀਰਾਂ ਨੂੰ ਕਿਸੇ ਨੂੰ ਝਰੀਟ ਵੀ ਵੱਜੇ ਤਾਂ ਉਹਦੇ ਮੱਲ੍ਹਮ ਪੱਟੀ ਨਹੀਂ, ਉਹਦੇ ਲਈ ਪੂਰੇ ਇਲਾਜ ਲਈ ਸਾਰਾ ਪੰਜਾਬ ਇਸ ਟਾਈਮ ਇਕੱਠਾ ਹੋ ਗਿਆ। ਸਾਰੀ ਦੁਨੀਆ ਦੇ ਵਿੱਚ ਅੱਜ ਪੰਜਾਬ ਦੀਆਂ ਗੱਲਾਂ ਹੋ ਰਹੀਆਂ ਹਨ ਕਿ ਪੰਜਾਬੀਆਂ ਨੇ ਸਭ ਨੂੰ ਕਰਕੇ ਦਿਖਾਤਾ, ਜਿਹੜੇ ਦੁਖੀ ਸੀ ਉਹਨਾਂ ਦਾ ਦੁੱਖ ਭੁਲਾ ਦਿੱਤਾ। ਜਿੱਥੇ ਕਿਸੇ ਨੂੰ ਕਿਸੇ ਨੇ ਇੱਕ ਚੀਜ਼ ਦੀ ਲੋੜ ਸੀ, ਉੱਥੇ 10-10 ਹੀ ਚੀਜ਼ਾਂ ਪੰਜਾਬੀਆਂ ਨੇ ਪਹੁੰਚਾ ਦਿੱਤੀਆਂ। ਸੋ ਪ੍ਰਬੰਧਕ ਜੋ ਸਾਰੰਗ ਦਾ ਜਿੱਥੇ ਬੰਨ੍ਹ ਲਾ ਰਹੇ ਹਨ ਸਰਪੰਚ ਸਾਹਿਬ, ਸੋ ਇਹ ਜੋ ਤੁੱਛ ਜਿਹੀ ਭੇਟਾ ਇੱਕ ਜਿਹਦੇ ਨਾਲ ਕੁਛ ਨਹੀਂ ਤੇ ਇੱਕ ਜਾਗ ਲਾਉਣੇ ਵਾਲੀ ਗੱਲ ਹੁੰਦੀ ਆ। ਸੋ ਬੜੀਆਂ ਬੜੀਆਂ ਪਾਰਟੀਆਂ ਬੜੀਆਂ ਸੇਵਾ ਕਰ ਰਹੀਆਂ ਹਨ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਪਰਮੇਸ਼ਰ ਨੇ ਜਿਹਨਾਂ ਨੂੰ ਦਾਤਾਂ ਦਿੱਤੀਆਂ, ਭਾਵੇਂ ਕੋਈ 1 ਰੁਪਈਆ ਪਾਵੇ, ਭਾਵੇਂ ਕੋਈ 10 ਲੱਖ ਪਾਵੇ, ਭਾਵੇਂ 2 ਰੁਪਈਏ ਪਾਵੇ, ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀ ਰਾਜਨੀਤੀ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ, ਇਹ ਜਦੋਂ ਪਾਣੀ ਆਉਂਦਾ ਉਹ ਨਹੀਂ ਫਿਰ ਦੇਖਦਾ ਕਿ ਕਿਹੜੀ ਪਾਰਟੀ ਦਾ ਹੈ, ਕਿਹੜੀ ਜਾਤ ਦਾ, ਉਹ ਸਭ ਨੂੰ ਵਿਨਾਸ਼ ਕਰਦਾ ਜਾਂਦਾ। ਇਸ ਕਰਕੇ ਇਹਨਾਂ ਨੂੰ ਰੋਕਣ ਦੇ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਭਾਵੇਂ ਕੋਈ ਤਨ ਦੇ ਨਾਲ, ਕੋਈ ਮਨ ਦੇ ਨਾਲ, ਕੋਈ ਧਨ ਦੇ ਨਾਲ ਹਿੱਸਾ ਪਾ ਕੇ, ਜੇ ਕੁਦਰਤੀ ਆਫਤ ਬਣੀ ਹੈ ਪਰਮੇਸ਼ਰ ਵੱਲੋਂ, ਇਹਦਾ ਆਪਾਂ ਨੂੰ ਜੋ ਹੈ ਸਾਰਿਆਂ ਦਾ ਸਾਥ ਦੇ ਕੇ ਇਹਨੂੰ ਰੋਕਣਾ ਚਾਹੀਦਾ, ਤਾਂ ਕਿ ਜੋ ਪਿੰਡਾਂ ਦਾ ਵਿਨਾਸ਼ ਫਿਰ ਹੋਣਾ। ਤਾਂ ਅਸੀਂ ਦੇਖਿਆ ਅਜਨਾਲੇ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਕਿ ਕਿਸ ਤਰ੍ਹਾਂ ਲੋਕ, ਸੁਲਤਾਨਪੁਰ ਲੋਧੀ ਦੇ ਵਿੱਚ ਕਿਸ ਤਰ੍ਹਾਂ ਦਰਿਆਵਾਂ ਨੇ ਇੱਕ ਬਸਦੇ ਘਰਾਂ ਨੂੰ ਉਜਾੜ ਕੇ ਰੱਖ ਦਿੱਤਾ। ਸੋ ਉਸ ਨੂੰ ਰੋਕਣ ਦੇ ਲਈ ਇਹੀ ਤਰੀਕਾ ਕਿ ਆਪਾਂ ਸਾਰੇ ਸਾਥ ਦਈਏ, ਤਾਂ ਕਿ ਜੇ ਸਾਡੇ ਜਿਹੜੇ ਬੰਨ੍ਹ ਆ ਉਹ ਸੁਰੱਖਿਅਤ ਰਹਿ ਸਕਣ। ਸੋ ਮੈਂ ਇਲਾਕੇ ਦੇ ਵਾਸੀਆਂ ਦਾ, ਸਰਪੰਚ ਸਾਹਿਬ ਜੀ ਦਾ, ਹੋਰ ਸਾਰਿਆਂ ਦਾ, ਪ੍ਰਧਾਨ ਸਾਹਿਬ, ਜੋ ਵੀ ਇੱਥੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਕੰਮ ਕਰਦਾ, ਜਿਨ੍ਹਾਂ ਨੇ ਯੋਗਦਾਨ ਪਾਇਆ, ਸਾਰਿਆਂ ਦੇ ਅਸੀਂ ਰਿਣੀ ਹਾਂ, ਧੰਨਵਾਦੀ ਹਾਂ। ਸਾਰਿਆਂ ਨੂੰ ਇਹੀ ਬੇਨਤੀ ਆ ਕਿ ਰਲ ਮਿਲ ਕੇ ਇਹਨੂੰ ਸਿਰੇ ਚੜ੍ਹਾਇਆ ਜਾਵੇ। ਪਰਮੇਸ਼ਰ ਦਾ ਭਾਣਾ, ਉਸ ਦੇ ਅੱਗੇ ਕਿਸੇ ਦਾ ਜ਼ੋਰ ਵੀ ਨਹੀਂ। ਪਰਮੇਸ਼ਰ ਅੱਗੇ ਤਾਂ ਬੇਨਤੀ ਇਹੀ ਆ ਕਿ ਮਹਾਰਾਜ ਕਿਰਪਾ ਰੱਖੋ, ਜਗ ਚੱਲਣ ਦਾ ਰੱਖ ਲਾ, ਆਪਣੀ ਕਿਰਪਾ ਧਾਰ ਮਹਾਰਾਜ ਕਿਰਪਾ ਕਰੋ, ਸਭ ਨੂੰ ਸੁਖੀ ਵਸਾਓ। ਵਾਹਿਗੁਰੂ ਜੀ ਕਾ
ਖਾਲਸਾ।
ਬਾਕੀ ਹੋਰ ਵੀ ਇੱਥੇ ਜਿੱਥੇ ਵੀ ਕੋਈ ਸੇਵਾ ਦੀ ਲੋੜ ਹੋਊਗੀ, ਜਦ ਵੀ ਕਿਸੇ ਸੇਵਾ ਦੀ ਲੋੜ ਹੋਵੇ, ਤੁਸੀਂ ਜੋ ਵੀ ਹੁਕਮ ਕਰੋਗੇ, ਅਸੀਂ ਉਹ ਕਰਨ ਦੇ ਲਈ ਤਿਆਰ ਹਾਂ, ਕਿਉਂਕਿ ਸਾਡਾ ਮਨੋਰਥ ਇਹੀ, ਅਸੀਂ ਸਾਰਾ ਕੰਮ ਛੱਡਿਆ ਵਾ ਗੁਰਦੁਆਰੇ ਦਾ, ਕਿਸੇ ਕੰਮ ਤੇ ਨਹੀਂ। ਅਜਨਾਲਾ ਗੁਰਦਾਸਪੁਰ ਦੀ ਸੈਂਟਰ ਬਣਾਏ ਹੋਏ ਦੋ ਜਗ੍ਹਾ, ਜਿੱਥੇ ਕਿ ਅਸੀਂ ਥੋੜ੍ਹੇ ਦਿਨਾਂ ਬਾਅਦ ਗੱਡੀਆਂ ਭੇਜਦੇ ਹਾਂ। ਪਹਿਲਾਂ 12 ਗੱਡੀਆਂ ਭੇਜੀਆਂ, ਫਿਰ 18 ਭੇਜੀਆਂ, ਹੁਣ ਸ਼ੁੱਕਰਵਾਰ ਨੂੰ ਫਿਰ ਅਸੀਂ 15 ਗੱਡੀਆਂ ਦੇ ਲਗਭਗ ਭੇਜਣੀਆਂ। ਉੱਥੇ ਡੱਬ ਬਣਾਏ ਹੋਏ, ਉੱਥੇ ਜਿੱਥੇ ਜਿੱਥੇ ਲੋੜ ਆ ਉੱਥੇ ਭੇਜਦੇ ਹਾਂ। ਸੋ ਜਿਹੜੀ ਵੀ ਕਿਸੇ ਦੇ ਇਲਾਕੇ 'ਚ ਉੱਥੇ ਲੋੜ ਹੋਊਗੀ, ਅਸੀਂ ਹਾਜ਼ਰ ਹਾਂ। ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ
ਸਾਡੀ ਟੀਮ।
ਇਹਨਾਂ ਦਾ ਜੀ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਪਹਿਲੇ ਦਿਨ ਤੋਂ ਹੀ ਨੇ ਜੀ। ਮੈਂ ਇਹਨਾਂ ਨੂੰ ਜਾਣਦਾ ਵੀ ਨਹੀਂ ਸੀਗਾ, ਸ਼ਾਇਦ ਇਹ ਵੀ ਮੈਨੂੰ ਨਹੀਂ ਜਾਣਦੇ ਸੀਗੇ, ਪਰ ਜਿੰਨੀ ਸੇਵਾ ਇਹਨਾਂ ਨੇ ਕਰੀ ਆ ਜੀ, ਅਜੇ ਸਾਡੇ ਵਰਗੇ ਤਾਂ ਤੁਰੇ ਫਿਰੇ ਤੇ ਰਹੇ ਨੇ, ਪਰ ਜਿੰਨੀ ਮਿੱਟੀ, ਜਿੰਨਾ ਥੈਲਾ ਇਹਨਾਂ ਨੇ ਢੋਇਆ ਜੀ ਆਪਣੇ ਸਿਰ ਤੇ। ਮੈਂ ਵੀਰ ਦਾ ਸਵੇਰ ਤੱਕ ਇਹ ਨਾਲੇ ਰਹਿੰਦੇ ਆ ਜੀ ਸਾਡੇ। ਇਹਨਾਂ ਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਰੀ ਉਮਰ ਲਈ ਮੈਂ ਇਹਨਾਂ ਦਾ ਰਿਣੀ ਆ। ਜ਼ਿੰਦਗੀ 'ਚ ਕਦੇ ਵੀ ਇਹਨਾਂ ਨੂੰ ਕਦੇ ਵੀ ਕਿਸੇ ਵੀ ਕਿਸਮ ਦੀ ਜ਼ਰੂਰਤ ਪਵੇ, ਇਹ ਮੈਨੂੰ ਦਿਨ ਰਾਤ ਯਾਦ ਕਰਨ, ਮੈਂ ਹਾਜ਼ਰ ਹੋਊਂਗਾ। ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਵੀਰ ਜੀ, ਤੁਸੀਂ ਵਿਚਾਰ ਦੱਸੋ ਆਪਣਾ, ਇੱਕ ਵਾਰ ਤੁਸੀਂ ਦੱਸ ਦਿਓ, ਪਹੁੰਚਾ ਦਿਓ।
ਮੈਂ ਤਾਂ ਸੰਗਤ ਨੂੰ ਇੱਕੋ ਬੇਨਤੀ ਕਰਦਾ ਜੀ ਪੂਰੇ ਪੰਜਾਬ ਦਾ, ਬਈ ਇਹ ਅਸੀਂ ਤਾਂ ਤੁਹਾਡਾ ਦੇਣ ਹੀ ਨਹੀਂ ਦੇ ਸਕਦੇ। ਜਿਵੇਂ ਪੂਰੇ ਪੰਜਾਬ ਨੇ ਮਦਦ ਕਰਕੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਲੋਕ ਆਏ, ਸੰਗਤ ਆਈ ਔਰ ਸੰਗਤ ਰੂਪ ਦੇ ਵਿੱਚ ਆ ਕੇ ਕੰਮ ਕੀਤਾ। ਔਰ ਇਹ ਨਹੀਂ ਦੇਖਿਆ ਕੋਈ ਬੜਾ ਨਹੀਂ, ਕੋਈ ਛੋਟਾ ਨਹੀਂ, ਹਰ ਇੱਕ ਨੇ ਆਪਣਾ ਆਪਣਾ ਯੋਗਦਾਨ ਪਾਇਆ। ਇਹਦੇ ਲਈ ਅਸੀਂ ਜੀ ਪੂਰੇ ਪੰਜਾਬ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਡਾ ਇਲਾਕਾ ਡੁੱਬਣੇ ਤੋਂ ਬਚਾ ਲਿਆ। ਇਹ ਜਿਹੜੇ ਬੰਨ੍ਹ ਹੈ, ਇਹਨਾਂ ਦੇ ਨਾਲ ਇਹ ਨਹੀਂ ਹੈ ਵੀ ਕੋਈ ਇੱਕ ਅੱਧੇ ਬੰਦੇ ਦਾ ਨੁਕਸਾਨ ਹੈ ਜੀ, ਇਹ ਤਾਂ ਲੱਖਾਂ ਦੀ ਆਬਾਦੀ ਵਸਦੀ ਹੈ। ਲੁਧਿਆਣੇ ਤੱਕ ਇਹ ਪਾਣੀ ਜਾਣਾ ਸੀ, ਫਸੇ ਬੰਨ੍ਹ ਟੁੱਟਿਆ ਹੋਇਆ ਤਾਂ ਇਹਨਾਂ ਨੇ ਤਾਂ ਪਤਾ ਨਹੀਂ ਕਿੰਨੀ ਕੁ ਤਰਾਹੀਮਾਮ ਤਰਾਹੀਮਾਮ ਕਰਾ ਦੇਣੀ ਸੀਗੀ। ਇਹ ਤਾਂ ਆਪ ਸਾਰੀ ਸੰਗਤ ਦੇ ਸਹਿਯੋਗ ਨਾਲ, ਪੰਜਾਬ ਦੀ ਸੰਗਤ ਦੇ ਸਹਿਯੋਗ ਨਾਲ ਇਹ ਜਿਹੜਾ ਹੈਗਾ, ਇਹ ਆਪਾਂ ਮੋਰਚਾ ਜਿੱਤਿਆ ਜੀ। ਇਹ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਔਰ ਮੈਂ ਹੋਰ ਵੀ ਬੇਨਤੀ ਕਰਦਾ ਵੀ ਆਪਾਂ ਨੂੰ ਇੱਕ ਦੂਜੇ ਨੂੰ ਨਾ, ਇੱਕ ਦੂਜੇ ਦੇ ਨਾਲ ਖੜ੍ਹ ਜਾਣਾ ਚਾਹੀਦਾ। ਉਹ ਸਰਕਾਰਾਂ ਸਰਕੂਰਾਂ ਦੇ ਮੂੰਹਾਂ ਵੱਲ ਦੇਖਣ ਦੀ ਲੋੜ ਨਹੀਂ। ਆਪਾਂ ਗੁਰੂਆਂ ਪੀਰਾਂ ਦੇ, ਸਾਡੇ ਪੀਰਾਂ ਪੈਗੰਬਰਾਂ ਦੇ, ਦਸਾਂ ਗੁਰੂ ਪਾਤਸ਼ਾਹਾਂ ਦੇ, ਆਪਾਂ ਉਹਨਾਂ ਸੂਰਵੀਰ ਯੋਧਿਆਂ ਦੇ ਵਾਰਸ ਹਾਂ, ਜਿਨ੍ਹਾਂ ਨੇ ਲੋਕਾਂ ਨੂੰ ਹੱਕ ਦਵਾਏ ਆ। ਉਹਨਾਂ ਨੇ ਸਾਨੂੰ ਰਾਜੇ ਬਣਾਇਆ, ਮੰਗਤੇ ਨਹੀਂ ਬਣਾਇਆ ਹੈਗਾ। ਆਪਾਂ ਆਪਣੀ ਤਾਕਤ ਨੂੰ ਪਛਾਣੀਏ, ਆਪਣੇ ਭਾਈਚਾਰੇ ਨੂੰ ਪਛਾਣੀਏ, ਆਪਾਂ ਏਕੇ ਦੇ ਵਿੱਚ ਆਈਏ, ਗੁਰੂ ਵਾਲੇ ਬਣੀਏ ਨਾਲ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਆਪਣੇ ਸਰੂਪ ਹੈ ਜਿਹੜੇ ਨਾ ਸਾਡੇ, ਉਹ ਸਾਡੇ ਮਹਾਂਪੁਰਖਾਂ ਵਰਗੇ ਸਾਡੇ ਸਰੂਪ ਹੋਣੇ ਚਾਹੀਦੇ ਆ। ਅਸੀਂ ਆਪਣੇ ਰੂਪ ਵੀ ਸਵਾਰੀਏ ਔਰ ਆਪਣੇ ਵਿੱਚੋਂ ਪੰਜਾਬ ਦਿਖਣਾ ਚਾਹੀਦਾ। ਮੇਰੀ ਇਹੀ ਬੇਨਤੀ ਪ੍ਰਵਾਨ ਕਰਿਓ। ਬਾਕੀ ਤੁਹਾਡਾ ਕੋਟਨ ਕੋਟ ਧੰਨਵਾਦ। ਬਾਈ ਜੀ ਹੁਣੀ ਪਹਿਲੇ ਦਿਨ ਤੋਂ ਲੱਗੇ ਹੋਏ ਨੇ, ਉੱਧਰ ਵੀ ਪਹਿਲਾਂ, ਫਿਰ ਇੱਧਰ ਵੀ, ਹੈ ਨਾ ਜੀ, ਜਿਵੇਂ ਸਰਪੰਚ ਸਾਹਿਬ ਹੈ। ਇੱਕ ਹੋਰ ਵੀ ਨਿੰਦਿਆ ਨਾ ਕਰ ਲਿਆ ਕਰੋ ਇੱਕਦਮ ਕਦੇ। ਇਹ ਜਿਹੜੇ IT cell ਹੈ ਨਾ ਸਿਆਸੀ ਪਾਰਟੀਆਂ ਦੇ, ਉਹਨਾਂ ਨੂੰ ਬੇਨਤੀ ਹੈ, ਉਹ ਤੁਸੀਂ ਸ਼ਰਮ ਕਰ ਲਓ ਮਾੜੀ ਮੋਟੀ। ਆਪਦੇ ਭੈਣ ਭਰਾਵਾਂ ਦੀ ਤੁਸੀਂ ਕਿਰਦਾਰ ਕੁਸ਼ੀ ਕਰ ਲੈਂਦੇ ਗੰਦ ਮੰਦ ਲਿਖ ਕੇ, ਇਹ ਨਾ ਕਰਿਆ ਕਰੋ।
ਫੋਟੋਆਂ ਖਿਚਾ ਕੇ ਜੀ, ਉਹ
ਐਵੇਂ ਬਿਨਾਂ ਗੱਲ ਤੋਂ ਜੀ, ਹੈ ਇੱਕ ਗੱਲ। ਬਾਕੀ ਮਹਾਂਪੁਰਸ਼ਾਂ ਦਾ ਦੇਖੋ, ਸਰਕਾਰਾਂ ਬਹੁਤ ਛੋਟੀਆਂ ਮਹਾਂਪੁਰਸ਼ਾਂ ਦੇ ਕੋਲ। ਅਸੀਂ ਸੰਤਾਂ ਨੂੰ ਜਦ ਵੀ ਕੋਈ ਬੇਨਤੀ ਕੀਤੀ, ਸੰਤ ਜੀ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ, ਬਹੁਤ।